ਕਿਹਦੇ ਵਿਚਾਰ
ਨਹੀਂ ਨਹੀਂ, ਹੋ ਗਿਆ।
ਬਸ।
ਓ ਬਾਈ ਦੇ ਦੇ ਯਾਰ।
ਨਹੀਂ ਯਾਰ, ਇੰਨੇ ਦਾ ਤਾਂ ਜਮੇ ਥੋੜਾ ਦੱਸਤਾ ਤੁਹਾਨੂੰ ਘਰੇ ਮਿਲਦਾ।
ਉਹ ਬਾਈ ਐ ਤਾਂ ਮੈਂ ਤੈਨੂੰ ਦੱਸਿਆ ਵਾ, ਮੈਂ 20,000 ਦੀ ਮੰਡੀ 'ਚ ਵੇਚੀ, 30,000 ਮੈਨੂੰ ਢੇ ਮਿਲਦਾ
ਸੀ। ਆਪਦੇ ਮਨੋਂ 550 ਨੂੰ 8200 ਰੁਪਏ ਬਣਦਾ, 200 ਰੁਪਏ ਦੀ ਮਾਰ ਹੀ ਪਾਉਂਦਾ, 8000 ਦਈ ਜਾਂਦੇ, ਹੋਰ ਕੀ ਚਾਹੀਦਾ?
ਜਦੋਂ ਤੁਸੀਂ ਇਹਨੂੰ ਮੈਨੂੰ ਸੱਦਿਆ, ਆਪਾਂ ਨੇ ਇਹਨੂੰ ਚਾਹੀਦਾ ਬਈ ਜਿੰਨਾ ਐ ਦੱਸ ਦੋ, ਇੰਨਾ ਹੀ ਹੁੰਦਾ ਵੀਰੇ। ਪਰ ਐ ਨਹੀਂ ਹੁੰਦਾ ਜਿਹੜਾ 10 ਮੈਨੂੰ ਢੇ ਦੇਈ ਜਾਂਦੇ ਸੀ, 10 ਮੈਨੂੰ ਢੇ ਦੇਈ ਜਾਂਦੇ ਸੀ।
ਘਰੇ ਹੀ ਮਿਲੀ ਜਾਂਦਾ ਸੀ, ਪਰ ਅਸੀਂ ਨਾ ਹੀ
ਮੈਂ ਪੰਚਾਇਤ ਦੀ ਮੋੜੀ ਨਹੀਂ, 1000 ਰੁਪਏ ਵੱਧ ਦੇ ਚੱਲਿਆ ਸੀ ਹੁਣ ਲਾਸਟ 'ਚ, ਹੁਣ ਤੁਹਾਡੀ ਮਰਜ਼ੀ।
ਨਹੀਂ ਯਾਰ, 10 ਤਾਂ ਫਿਰ ਸਾਨੂੰ ਘਰੇ ਹੀ ਮਿਲੀ ਜਾਂਦਾ, ਉੱਥੇ ਦੇ ਦੇਣਗੇ।
ਹਾਂ, ਉਹ ਤੁਹਾਡੀ ਮਰਜ਼ੀ ਉਹ।
ਦੋ ਦੰਦ ਹੋ ਗਈ।
ਬਾਈ 1000 ਰੁਪਏ ਵੱਧ ਦਿੱਤਾ ਮੈਂ ਪੰਚਾਇਤ ਦਾ ਨੰਬਰ ਬੋਲਿਆ ਨਹੀਂ ਮੈਂ।
ਫੋਨ ਲਾ ਲਾ ਹੁਣ, ਪੁੱਛ ਲਾ ਉਹਨੂੰ।
ਆ ਬੋਲਿਆ ਨਹੀਂ ਮੈਂ।
ਆਪਣੀ ਨਹੀਂ ਲੈ ਕੇ ਜਾਂਦਾ।
ਇੱਥੇ ਚੀਜ਼ ਮੇਰੀ ਗੱਲ ਸੁਣ।
ਉਹਦਾ ਨਾਲ ਜਾ। ਮੈਂ ਕਹਿੰਦਾ ਅਸੀਂ ਵੇਖ ਕੇ ਵੀ ਕੀ ਆ ਵੀ ਵੱਧ ਵਟਾ ਜਾਓਗੇ ਤਾਂ 10 ਲੈਣਾ ਤਾਂ ਲੈ ਲੈ।
ਇੱਕ ਮਿੰਟ, ਉਹ ਤੋਂ ਲਈ ਵੀ 2 ਮਹੀਨੇ ਬਾਅਦ ਪਿੰਡ ਦੇ ਬੰਦੇ ਤੋਂ, ਕੀ ਪਤਾ ਕੀ।
ਲਓ ਜੀ, ਤਿੰਨ ਬੱਚਿਆਂ ਵਾਲੀ ਬਰਬਰੀ ਦਾ ਸੌਦਾ ਹੋਇਆ ਤੇ ਥੋੜੇ ਦਿਨ ਹੀ ਹੋਇਆ ਸੂਈ ਨੂੰ ਬੱਕਰੀ। ਬਾਈ ਆਇਓ ਅੱਗੇ ਥੋੜਾ ਜਿਹਾ। ਇਹ ਆਪਣੇ ਬਾਈ ਭਲਾਈਆਂ ਤੋਂ ਕੁਲਦੀਪ ਸਿੰਘ, ਇਹਨਾਂ ਨੇ ਲਈ ਆ ਤੇ ਬਾਈ ਹੋਰੀ ਲੈ ਕੇ ਆਏ ਸੀਗੇ ਫਿਰੋਜ਼ਪੁਰ ਤੋਂ, ਤੂਤ ਪਿੰਡ ਤੋਂ।
ਤਾਂ ਸਾਨੂੰ ਮਿਲਦਾ ਸੀ ਘਰੇ।
ਉਹ ਬਾਈ
ਹੁਣ ਫਿਰ ਕਿੰਨਿਆਂ ਦੇਣਾ?
ਪਿੰਡ ਦਾ ਬੰਦਾ ਹੀ ਆ।
ਹੁਣ ਤਾਂ ਕੋਈ ਦੱਸ ਦੇ ਵੀ।
ਉਹੀ ਤਾਂ ਗੱਲ ਹੈ।
ਕੋਈ ਹਿਸਾਬ ਨਾਲ ਹੁੰਦੀ ਆ ਗੱਲ।
ਤੂੰ ਕਿੰਨੇ ਦੇਣਾ ਹੁਣ?
ਇਹ 30,000 ਮੰਗ ਕੇ ਬਈ, ਇਹ 6000 ਲਾਉਂਦਾ ਯਾਰ, ਗੱਲ ਵੱਖਰੀ ਹੈ।
ਜਿੰਨਾ ਮਾਲ ਹੈ ਜਿੰਨਾ ਦੇ ਯਾਰ, ਲੈ ਬਸ।
ਲੈ ਬਾਈ।
ਯਾਰ ਦੇਣਾ ਨਾ ਦੇਣਾ ਤੇਰੀ ਮਰਜ਼ੀ ਆ, ਫੜ।
ਕਹਿ ਲਾ ਬਾਈ, ਕੋਈ ਨਹੀਂ।
ਫੜੇ ਗਿਣੀ ਚੱਲੀ ਤੂੰ ਜੇ ਮੋੜਦੀ ਜੇ।
ਲੈ ਆਪਾਂ ਪੰਚਾਇਤ ਦੀ ਨਹੀਂ ਮੋੜਦੇ, ਪਿੰਡ ਦੇ ਬੰਦੇ ਤਾਂ ਬਹੁਤ ਦੇ ਹੁੰਦੇ ਨੇ। ਮੈਂ ਮੰਡੀ 'ਚ 20,000 ਦੀ ਬੱਚੀ ਵੇਚਦੇ, ਪਿੰਡ ਵਾਲੇ 30 ਦੇ ਰਹੇ ਸੀ। ਚਲੇ ਮਹੀਨੇ 2 ਮਹੀਨੇ ਨੂੰ ਦੇਵੇਂ ਮੁੜ ਜੇ ਕਿਹੜਾ ਲੜੇ।
ਹੁਣ ਦੀ ਗੱਲ ਕਰ ਸੀ, ਗੱਲ ਲੱਗੇ ਲਗਾ ਛੱਡ।
ਬਹੁਤ ਹੈ। ਕਿੰਨੇ ਘੱਟ ਆ?
ਕਿੰਨੇ ਆ?
7000 ਹੈ।
15 ਦੇ।
ਲੈ ਯਾਰ, ਦੇਣਾ ਨਾ ਦੇਣਾ ਤੇਰੀ ਮਰਜ਼ੀ ਆ।
7.5।
ਨਹੀਂ ਰਹਿੰਦੇ।
ਓ ਯਾਰ।
10 ਤਾਂ ਆਪਾਂ ਨੂੰ ਘਰੇ ਕਲੰਨਾ
ਉਹ ਬਾਈ ਐ ਤਾਂ ਬਹੁਤ ਕੁਝ ਦੇ ਹੁੰਦੇ ਨੇ ਵੱਡੇ ਭਾਈ, 10 ਦੋ ਨੂੰ ਛੱਡ, 10 ਦੋ ਨੂੰ ਛੱਡ।
ਕੋਈ ਤਾਂ ਕਰਾ ਲਾਂਗੇ ਸੀ, ਲਿਖਾਈ ਦੀ ਤਾਂ ਕੋਈ ਗੱਲ ਨਹੀਂ।
10 ਦੋ ਨੂੰ ਛੱਡ।
ਨਹੀਂ, 10 ਤਾਂ ਸਾਨੂੰ ਘਰੇ ਮਿਲਦਾ ਸੀ, ਦਿੱਤਾ।
ਉਹ ਬਾਈ ਐ ਨਹੀਂ ਮਿਲਦਾ।
ਉਹ ਤਾਂ ਮਿਲੀ ਜਾਵੇ ਕੁਛ।
ਕਰਦੇ ਯਾਰ।
ਲਿਆ ਦੇ 15 ਯਾਰ।
ਦੇਣਾ ਨਾ ਦੇਣਾ ਮਰਜ਼ੀ ਹੈ ਬਈ। ਆ ਚੱਕ ਯਾਰ, ਬਾਹ ਹੋ ਗਿਆ।
ਬਸ।
ਰਹਿਣ ਦੇ।
ਓ ਬਾਈ ਦੇ ਦੇ ਯਾਰ।
ਨਹੀਂ ਯਾਰ, ਇੰਨੇ ਦਾ ਤਾਂ ਜਮੇ ਥੋੜਾ 10 ਤਾਂ ਸਾਨੂੰ ਘਰੇ ਮਿਲਦਾ
ਉਹ ਬਾਈ ਐ ਤਾਂ ਮੈਂ ਤੈਨੂੰ ਦੱਸਿਆ ਵਾ, ਮੈਂ 20,000 ਦੀ ਮੰਡੀ 'ਚ ਵੇਚੀ, 30,000 ਮੈਨੂੰ ਢੇ ਮਿਲਦਾ
ਸੀ। ਆਪਦੇ ਮਨੋਂ 550 ਨੂੰ 8200 ਰੁਪਏ ਬਣਦਾ, 200 ਰੁਪਏ ਦੀ ਮਾਰ ਹੀ ਪਾਉਂਦਾ, 8000 ਦਈ ਜਾਂਦੇ, ਹੋਰ ਕੀ ਚਾਹੀਦਾ?
ਜਦੋਂ ਤੁਸੀਂ ਇਹਨੂੰ ਮੈਨੂੰ ਸੱਦਿਆ, ਆਪਾਂ ਨੇ ਇਹਨੂੰ ਚਾਹੀਦਾ ਬਈ ਜਿੰਨਾ ਐ ਦੱਸ ਦੋ, ਇੰਨਾ ਹੀ ਹੁੰਦਾ ਵੀਰੇ। ਪਰ ਐ ਨਹੀਂ ਹੁੰਦਾ ਜਿਹੜਾ 10 ਮੈਨੂੰ ਢੇ ਦੇਈ ਜਾਂਦੇ ਸੀ, 10 ਮੈਨੂੰ ਢੇ ਦੇਈ ਜਾਂਦੇ ਸੀ।
ਸਾਨੂੰ ਘਰੇ ਹੀ ਮਿਲੀ ਜਾਂਦਾ ਸੀ, ਪਰ ਅਸੀਂ ਨਾ ਹੀ ਲਿਆਉਂਦੇ।
15 ਦੇ, 15 ਤੋਂ ਘੱਟ।
15 ਕਰਦੇ।
ਲੈਣੇ ਲੈ ਲੈ ਭਾਈ।
15 ਕਰਦੇ, 15 ਛੱਡ ਦਿਆਂਗੇ।
ਲੱਗੀ ਲਗਾਈ ਛੱਡੋ ਯਾਰ।
ਠੀਕ ਆ, ਅੱਜ ਮੈਂ ਹਟਾ ਜਾ, ਤੂੰ ਬੋਲ ਲੈ ਫੜੀ।
15 ਕਰ।
ਇਹ ਤਾਂ ਪੂਰੇ ਹੀ ਹੈ, ਪੂਰੇ 8500 ਹੋ ਗਿਆ।
8500 ਜਾ ਮੌਜ ਲੈ।
ਉਹ ਬਹੁਤ ਆ ਹੁਣ, ਸਹੀ ਆ।
ਬਹੁਤ ਆ, ਜਮਾ ਸਹੀ ਆ ਬਾਈ।
ਉਹ ਸਹੀ ਆ, ਫੜ ਲਾ ਮਖਿਆ।
ਸਹੀ ਰੁਪਏ ਨਹੀਂ ਯਾਰ, ਨਹੀਂ।
ਜਮਾ ਸਹੀ।
15 ਕਰਦੇ, 15 ਚ ਛੱਡ ਦਿਆਂਗੇ।
ਨਹੀਂ ਖਾਣ ਹੁੰਦਾ ਭਰਾ, ਪੂਰੇ ਹੋ ਗਏ ਜਮਾ।
15 ਕਰ।
15 ਕਰ ਦੇ, 85
ਲੈ ਫੜ। ਹੋ ਗਿਆ ਟਾਟਾ ਬਾਟਾ ਹੈ 9000।
ਕਿੰਨਾ?
9000 ਯਾਰ।
ਬਾਈ ਦੇ ਦੇ ਯਾਰ।
ਓ ਬਾਈ, ਲੱਗੀ ਲਗਾਈ ਛੱਡੋ ਹੁਣ।
ਉਹ ਯਾਰ, 10 ਤਾਂ ਸਾਨੂੰ ਘਰੇ ਹੀ ਮਿਲੀ ਜਾਂਦਾ।
ਓ ਯਾਰ, ਲੱਗੀ ਲਗਾਈ ਛੱਡ।
ਮੰਡੀਆਂ ਦੇ ਲੇਬਰਾਂ ਲਿੱਸਾ ਹੀ ਹੋਣਾ ਬਾਈ।
ਹਾਂ।
ਜਦੋਂ ਦਾ ਲਿੱਸਾ ਆਊਗਾ ਹੁਣ ਇਹ।
ਹੁਣ ਨਹੀਂ ਇਹ ਉਹ ਹੁੰਦਾ, ਲਿੱਸਾ ਹੀ ਹੋਣਾ।
ਓਏ ਆ ਜਾ, ਲੈ ਫੜਾ। ਆਪਣੀ ਹੈ ਜੀ, ਆਪਣੀ। ਆ ਗਿਆ, ਇੱਕ ਮਿੰਟ।
ਆ ਕੁੱਟ ਬਲਾਡੇ ਵਾਲਾ ਮੰਡੀ
ਉਹ ਆਵਾਜ਼ ਮੈਨੂੰ ਇਹ ਜੇ ਬੰਦੇ ਨੇ ਮਾਰੀ, ਮੈਂ ਹਟ ਨਹੀਂ ਸਕਦਾ ਸੀ।
ਫੜ ਜਾ, ਮੈਂ ਕਾਲ ਕਰੀ। ਠੀਕ ਆ।
ਉਹ ਯਾਰ, 10 ਤਾਂ ਕਰਾ ਦੇ ਫਿਰ।
ਠੀਕ ਆ ਬਾਈ ਯਾਰ, ਹੁਣ ਕਿਉਂ
ਓ ਬਾਈ।
10 ਤਾਂ ਸਾਨੂੰ ਯਾਰ ਘਰੇ ਹੀ ਮਿਲੀ ਜਾਂਦਾ, ਪਰ
ਚੱਲ ਰਿਹਾ ਨਾ ਨਾ।
ਨਹੀਂ, ਰਹਿਣ ਦੇ, ਭਰੋਸੇ ਨੂੰ ਦੇ ਦਾਂਗੇ ਆਪਾਂ। 10 ਤਾਂ ਸਾਨੂੰ ਘਰੇ ਮਿਲਦਾ ਸੀ।
1000 ਰੁਪਏ ਵੱਧ ਦਿੱਤੇ ਮੈਂ।
ਉਹਨੇ ਕਿਸੇ ਨੇ ਸਾਈ ਸੂਈ ਦੇਣੀ
ਜਿਹੜਾ ਉਹ ਹੁੰਦਾ ਮੌਕੇ ਤੇ ਜਿਹੜਾ ਹੱਥ 'ਚ ਫੜਾ ਦੇ
ਪਰ 10 ਤਾਂ ਆਪਾਂ ਨੂੰ ਘਰੇ ਹੀ ਮਿਲੀ ਜਾਂਦਾ, ਪਰ ਜ਼ਰੂਰੀ ਹੈ।
ਘਰੇ ਉਹਨੇ ਮਿੰਟੇ ਇੱਕ ਮਿੰਟ ਮੈਂ ਪੰਚਾਇਤ ਦੀ ਮੋੜੀ ਨਹੀਂ, 1000 ਰੁਪਏ ਵੱਧ ਦੇ ਚੱਲਿਆ ਤੀ ਹੁਣ ਲਾਸਟ 'ਚ, ਹੁਣ ਤੁਹਾਡੀ ਮਰਜ਼ੀ।
ਨਹੀਂ ਯਾਰ, 10 ਤਾਂ ਫਿਰ ਸਾਨੂੰ ਘਰੇ ਹੀ ਮਿਲੀ ਜਾਂਦਾ, ਉੱਥੇ ਹੀ ਦੇ ਦਾਂਗੇ।
ਨਾ ਦੇ ਦੇ।
ਹਾਂ, ਤੁਹਾਡੀ ਮਰਜ਼ੀ ਉਹ।
ਦੋ ਦੰਦ ਹੋ ਗਏ।
1000 ਰੁਪਏ।
10 ਤਾਂ ਫਿਰ ਘਰੇ ਹੀ ਮਿਲਦਾ।
ਬਾਈ, 1000 ਰੁਪਏ ਵੱਧ ਦਿੱਤਾ ਮੈਂ ਪੰਚਾਇਤ ਬੋਲਿਆ ਨਹੀਂ ਮੈਂ।
ਘਰ ਵਾਲੇ ਦਾ ਨੰਬਰ ਫੋਨ ਲਾ ਲਾ ਹੁਣ, ਪੁੱਛ ਲਾ ਉਹਨੂੰ।
ਆ ਬੋਲਿਆ ਨਹੀਂ ਮੈਂ।
ਆਪਣੀ ਨਹੀਂ ਲੈ ਕੇ ਜਾਂਦਾ।
ਇੱਥੇ ਚੀਜ਼ ਮੇਰੀ ਗੱਲ ਸੁਣ।
ਉਹਨਾਂ ਦਾ ਨਾਲ ਜਾ। ਮੈਂ ਕਹਿੰਦਾ ਅਸੀਂ ਵੇਖ ਲਈਏ ਵੀ ਕੀ ਆ, ਵੀ ਵੱਧ ਵਟਾ ਜਾਓਗੇ ਤਾਂ 10 ਲੈਣਾ ਤਾਂ ਲੈ ਲੈ।
ਇੱਕ ਮਿੰਟ, ਉਹ ਤੋਂ ਲਈ ਵੀ 2 ਮਹੀਨੇ ਬਾਅਦ ਪਿੰਡ ਦੇ ਬੰਦੇ ਤੋਂ, ਕੀ ਪਤਾ ਕਿਵੇਂ ਹੋ ਜੇ ਦੇਵੇ। ਮੇਰੀ ਗੱਲ ਹੁਣ, ਕੋਈ ਮੈਨੂੰ ਛੋੜ ਵੀ ਨਾ ਦੇਈ, ਮੈਂ ਜਾਣਾ ਜਲਦੀ।
ਨਹੀਂ ਨਹੀਂ, ਪੂਰਾ 10 ਕਰ ਦੇ।
ਨਹੀਂ ਨਹੀਂ, ਤੇਰਾ ਚਿੱਤ ਮੰਨਦਾ ਤਾਂ ਫੇਰ ਤੋਂ ਬੋਲ।
ਨਹੀਂ ਨਹੀਂ, ਪੂਰਾ 10 ਕਰ।
ਫੇਰ ਮੇਰਾ ਫੜ।
ਦੇ ਦੇ ਯਾਰ।
ਨਹੀਂ ਨਹੀਂ।
ਮੈਂ ਪੂਰਾ 10 ਕਰ, ਪਰ 10 ਤਾਂ ਪਤੰਦਰਾ ਸੀ ਘਰੇ ਅਸੀਂ ਤੇ ਲੈ ਕੇ ਆਏ ਇਹਨੂੰ।
ਬਈ ਯਾਰ 1500 ਨਾਲ ਕਿਹੜਾ ਮਹਿੰਗਾ ਸਸਤਾ ਹੋ ਜਾਂਦਾ।
ਐ ਨਹੀਂ ਰਹੀਦਾ ਹੁੰਦਾ ਜਦ ਅਸੀਂ ਪੰਚਾਇਤ ਦੀ ਨਹੀਂ ਮੋੜੀ।
ਕੋਈ ਨਹੀਂ ਯਾਰ, ਉਹਦੇ ਕਰ ਇੱਕ ਮਿੰਟ।
ਇਹ ਹਲੇ ਸਾਲ ਹੋਇਆ ਨਹੀਂ।
ਲਿਖਾਈ ਛੱਡ ਪਰ ਲਿਖਾਈ ਆਪਣੋ ਆਪਣੀ ਯਾਰ, ਉਹਦੇ ਕਰ ਇੱਕ ਨੋਟ ਇਹਨਾਂ ਹੋਰ ਦੇ ਸਹੁੰ ਤੋੜ ਦੇ ਇਹਨਾਂ ਦੀ। ਆ ਲੈ ਬਈ।
ਲੈ ਫੜ।
ਬਸ ਹੁਣ ਨਾ ਬੋਲ।
ਹੁਣ ਨਾ ਬੋਲੇ।
ਬਸ ਹੋ ਗਿਆ ਸੌਦਾ, ਲੈ ਬਈ।
ਉਹ ਪਹਿਲਾਂ ਨਾਲ ਲੈਤਾ ਹੀ ਮਨਦੀਪ ਕਿੱਧਰ ਗਿਆ?
ਓਏ ਖਾਨ ਦੇ ਮੁੰਡੇ, ਓ ਵਿਖਾ ਦੇ ਬੱਕਰਾ। ਐਦਾ ਸੌਦਾ ਹੋਇਆ ਬਾਈ ਜੀ, 9,500 ਦਾ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਬਾਈ?
ਪਿੰਡ ਕੋਠੇ ਚੀਤ ਸਿੰਘ ਵਾਲੇ ਬਾਈ।
ਕਿੰਨਾ ਕੁ ਟਾਈਮ ਹੋ ਗਿਆ ਬਾਈ?
ਹਾਂਜੀ?
ਕਿੰਨਾ ਕੁ ਟਾਈਮ ਹੋਇਆ ਸੀ ਆਏ ਨੂੰ?
20 ਮਿੰਟ ਹੋਏ ਹੋਣੇ।
20 ਮਿੰਟ, 20-25 ਮਿੰਟ ਹੋਏ ਆ।
ਕਿੰਨੇ ਦਾ ਵੇਚਤਾ ਬੱਕਰਾ ਬਾਈ?
ਬੱਕਰਾ ਆਪਾਂ ਵੇਚਤਾ ਬਾਈ 9200 ਦਾ।
ਠੀਕ, ਧੰਨਵਾਦ।
ਲਓ ਜੀ, ਤਿੰਨ ਬੱਚਿਆਂ ਵਾਲੀ ਬਰਬਰੀ ਦਾ ਸੌਦਾ ਹੋਇਆ ਤੇ ਥੋੜੇ ਦਿਨ ਹੀ ਹੋਇਆ ਸੂਈ ਨੂੰ ਬੱਕਰੀ। ਬਾਈ ਆਇਓ ਅੱਗੇ ਥੋੜਾ ਜਿਹਾ। ਇਹ ਆਪਣੇ ਬਾਈ ਭਲਾਈਆਂ ਤੋਂ ਕੁਲਦੀਪ ਸਿੰਘ, ਇਹਨਾਂ ਨੇ ਲਈ ਆ ਤੇ ਬਾਈ ਹੋਰੀ ਲੈ ਕੇ ਆਏ ਸੀਗੇ ਫਿਰੋਜ਼ਪੁਰ ਤੋਂ, ਤੂਤ ਪਿੰਡ ਤੋਂ। ਕੀ ਹਾਲ ਨੇ ਬਾਈ ਜੀ?
ਵਧੀਆ, ਠੀਕ ਠਾਕ।
ਤੇ ਬਾਈ ਕਿੰਨੇ ਕਿਲੋਮੀਟਰ ਤੋਂ ਆਏ ਹੋ ਤੁਸੀਂ?
ਮੈਨੂੰ ਬਾਈ ਪੈ ਜਾਂਦਾ 70-80 ਕਿਲੋਮੀਟਰ।
ਠੀਕ ਆ, ਪਹਿਲੇ ਵਾਰੀ ਆਏ ਹੋ ਮੰਡੀ ਤੇ? ਵਧੀਆ ਰੇਟ ਤੇ ਵੇਗੀ ਬੱਕਰੀ ਖੁਸ਼? ਤੇ ਕਿਵੇਂ ਲੱਗਿਆ ਮੰਡੀ ਦਾ ਮਾਹੌਲ?
ਬਹੁਤ ਵਧੀਆ ਮਾਹੌਲ ਆ ਵੀਰੇ।
ਤਿੰਨ ਬੱਚੇ ਸੀ ਨਾ ਇਹਦੇ, ਹਨਾ?
ਤਿੰਨ ਮਗਰ।
ਠੀਕ ਆ ਬਾਈ। ਆਹ ਦੇਖੋ ਜੀ, ਤਿੰਨ ਬੱਚੇ ਆ, ਬੱਕਰੇ ਆ ਤਿੰਨੇ, ਬਹੁਤ ਸੋਹਣੇ ਬੱਚੇ ਆ। ਥੋੜੇ ਦਿਨ ਹੀ ਹੋਏ ਸੂਈ ਨੂੰ। ਇਹ ਬੱਕਰੀ ਦਾ ਹੋਇਆ ਸੌਦਾ ਅੱਜ bhallaiana Mandi ਤੇ। ਕੰਨ ਤਾਂ ਚੱਕ ਜਾਣਗੇ, ਆ ਤਾਂ ਦੋਨੇ ਚੱਕਣਗੇ।
ਉਹ ਤਾਂ ਦੋਨੇ ਹੀ ਚੱਕਣਗੇ।
ਕੋਈ ਘੱਟ ਦੇ ਦੇ ਯਾਰ, ਹੋਰ ਕਿੱਡਾ ਕਿੱਡਾ।
ਬਾਈ ਯਾਰ 10 ਦੀ ਕਹਿੰਦਾ, ਮੈਨੂੰ ਪਤਾ ਬਾਈ 10 ਦੀ ਕਹਿੰਦਾ।
10 ਤੋਂ ਥੱਲੇ ਆਊ।
ਨਹੀਂ, 10 ਤੋਂ ਥੱਲੇ ਨਹੀਂ ਹੋਣਾ।
ਨਹੀਂ ਫਿਰ ਇਹ
ਕਰ ਲਾ ਬਾਈ ਯਾਰ, ਵਧੀਆ ਤੇਰਾ ਆਉਂਦੇ ਦਾ ਮਾਲ ਵਿਕਦਾ।
ਹੋਰ ਬਸ 10 ਤੋਂ
ਹਾਂ ਤੜਕੇ
ਬਸ 11 ਦੀ ਕਰਦੇ ਫਿਰ ਚੱਲ।
10 ਤੋਂ ਥੱਲੇ ਆ।
ਨਹੀਂ, 10 ਤੋਂ ਥੱਲੇ ਨਹੀਂ ਹੋਣਾ।
10 ਤੋਂ ਇਹ ਮਾਲ ਤਾਂ ਦੇਖ ਲੈ ਬਾਈ, ਇਹਨੂੰ ਵੀ ਦੇਖ।
ਸਾਈ ਨਹੀਂ ਕੱਢਦੇ ਉਹਨਾਂ ਚਿਰ ਨਹੀਂ ਹੁੰਦਾ ਸੌਦਾ।
ਹੈ
ਸਾਈ ਕੱਢ ਕੇ ਸੌਦਾ।
ਨਹਿਰੂ ਕਰ ਲਾ ਯਾਰ ਆਪ ਹੀ ਤੂੰ।
ਇਹ ਨਹੀਂ ਗੱਲ ਜਿਹੜੀ ਤੈਨੂੰ ਦੱਸਤੀ ਤਾਂ ਬੰਦਾ ਦੇ
ਸਾਈ ਫੜਾਏ ਤੋਂ ਥੋਕ ਦਿੰਦੇ ਤੁਸੀਂ।
10 ਤੋਂ ਥੱਲੇ ਆ।
ਸਾਲਾ ਫੁੱਲ।
ਲਾ ਫੜੋ।
10
ਲਾ ਫੜ ਲਓ।
ਫੜ ਲਾ ਬਾਈ।
10।
ਮੈਂ ਤੁਹਾਨੂੰ ਚਾਹਤਾ।
ਕਿੰਨੇ?
ਬਸ ਆਪਾਂ ਇਹ ਤੋਂ ਨਹੀਂ ਲੈਣਾ ਤੇ ਤੋਂ ਨਹੀਂ ਲੈਣਾ।
ਨਹੀਂ ਯਾਰ, ਬੋਲ ਤਾਂ
ਇੱਕ ਹੀ 1000 ਦੀ ਫਾਈਨਲ ਹੈ ਬਸ।
ਅਸੀਂ ਤਾਂ ਫਾਇਦੇ ਕਰਾਂਗੇ। ਬਾ ਹੋ ਗਈ ਬਾਈ। ਬਾਈ ਰੱਖ ਲਾ ਯਾਰ।
ਬਾਈ ਨਹੀਂ ਨਹੀਂ ਨਹੀਂ, ਗਲਤ ਨਹੀਂ ਹੈ ਬਾਈ।
ਉਹ ਰੱਖ ਲਾ ਯਾਰ।
ਇੱਕ ਮਿੰਟ।
ਖੜ ਜਾ।
ਬਸ ਕੱਢ ਕੇ।
ਜਾ ਫੜ ਜਾ।
ਜਿਹੜੀ ਕਹੇ
ਬਸ ਗਲਤ ਨਹੀਂ ਹੈ ਇਮਾਨ।
ਨਹੀਂ ਯਾਰ, ਗਲਤ ਨਹੀਂ।
ਗੱਲ ਸੁਣ, ਅਸੀਂ ਤੇਰੇ ਤੋਂ ਨਹੀਂ ਖਾਣਾ, ਇਹ ਤੋਂ ਨਹੀਂ ਖਾਣਾ।
ਨਹੀਂ।
ਆਪਾਂ ਗਲਤ ਨਹੀਂ ਹਟਾਇਆ, ਸਹੀ ਹੈ।
ਨਹੀਂ ਸਹੀ ਨਾ।
ਮੰਨ ਲੈ।
ਪੈਸੇ ਪੂਰੇ ਲਾ ਦੇ ਯਾਰ, ਪੂਰੇ ਲਾ ਦੇ।
ਯਾਰ ਮੈਂ ਤਾਂ 1000 ਪਾਤਾ ਪੂਰੀ।
ਲਾ ਲਾ ਦੇ ਪੂਰੇ ਲੈ ਜਾ।
ਚੱਲ, ਹੁਣ ਤੇਰੀ ਮਰਜ਼ੀ। ਲੈ ਬਾਈ। ਨਹੀਂ, ਗਲਤ ਨਹੀਂ ਹੈ। ਨਹੀਂ ਨਹੀਂ, ਹੁਣ ਤਾਂ ਸਹੀ ਹੈ।
ਕਰ ਲਾ।
ਬਾਈ ਪੈਸੇ।